ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ ਸਾਹਿਤਨਾਮਾ ਵਿਚਾਰ ਚਰਚਾ ਲੜੀ ਦੇ ਅੰਤਰਗਤ ਨਿਰੰਤਰਨ ਬਾਲ ਸਾਹਿਤ ਨਾਲ ਸੰਬੰਧਿਤ ਵੱਖ-ਵੱਖ ਵੰਨਗੀ ਦੀਆਂ ਕਿਤਾਬਾਂ ਬਾਰੇ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਦੀ ਆ ਰਹੀ ਹਾਂ। ਤੇ ਅੱਜ ਵੀ ਮੈਂ ਬਾਲ ਸਾਹਿਤ ਨਾਲ ਸੰਬੰਧਿਤ ਇੱਕ ਅਨੁਵਾਦਿਤ ਨਾਵਲ ਬਾਰੇ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਾਂਗੀ। ਤੇ ਨਾਵਲ ਇੱਕ ਅਜਿਹੀ ਕਾਲਪਨਿਕ ਰਚਨਾ ਹੈ ਜਿਸ ਦੀਆਂ ਜੜ੍ਹਾਂ ਹਕੀਕਤ ਵਿੱਚ ਹੁੰਦੀਆਂ ਹਨ। ਕਲਪਨਾ ਤੇ ਹਕੀਕਤ ਦੇ ਇਸ ਜੋੜ ਮੇਲ ਤੋਂ ਹੀ ਨਾਵਲ ਦਾ ਉਦਭਵ ਤੇ ਵਿਕਾਸ ਹੁੰਦਾ ਹੈ। ਤੇ ਇਸੇ ਕਾਲਪਨਿਕ ਅਤੇ ਹਕੀਕਤ ਦੇ ਜੋੜ ਮੇਲ ਦੇ ਵਿੱਚ ਹੀ ਅਸੀਂ ਅੱਜ ਬਾਲ ਨਾਵਲ ਅੱਸੀ ਦਿਨਾਂ ਦੇ ਵਿੱਚ ਪੂਰੀ ਦੁਨੀਆ ਦੀ ਸੈਰ ਤੇ ਵਿਚਾਰ ਚਰਚਾ ਕਰਾਂਗੇ। ਇਹ ਨਾਵਲ ਮੂਲ ਰੂਪ ਦੇ ਵਿੱਚ ਫਰਾਂਸੀਸੀ ਲੇਖਕ ਜੂਲ ਵਰਨ ਦੁਆਰਾ ਲਿਖਿਆ ਗਿਆ ਹੈ ਤੇ ਪੰਜਾਬੀ ਦੇ ਵਿੱਚ ਇਸ ਦਾ ਅਨੁਵਾਦ ਨਵਸੰਗੀਤ ਸਿੰਘ ਵੱਲੋਂ ਕੀਤਾ ਗਿਆ ਹੈ। ਨਵਸੰਗੀਤ ਸਿੰਘ ਨੇ ਮੂਲ ਲੇਖਕ ਵਾਲੀ ਰੌਚਿਕਤਾ, ਰਵਾਨਗੀ ਤੇ ਉਤਸੁਕਤਾ ਨੂੰ ਬਰਕਰਾਰ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਇਸ ਨਾਵਲ ਦਾ ਜਿਹੜਾ ਮੁੱਖ ਆਧਾਰ ਹੈਗਾ ਅੱਸੀ ਦਿਨਾਂ ਦੇ ਵਿੱਚ ਪੂਰੀ ਦੁਨੀਆ ਦੀ ਸੈਰ ਹੈ, ਤੇ ਜੋ ਕਿ ਇਸ ਦੇ ਮੁੱਖ ਪਾਤਰ ਮਿਸਟਰ ਫੌਗ ਵੱਲੋਂ ਕੀਤਾ ਜਾਂਦਾ ਹੈ। ਇਸ ਯਾਤਰਾ ਦੇ ਦੌਰਾਨ ਉਸ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਨੂੰ ਉਹ ਖਿੜੇ ਮੱਥੇ ਸਵੀਕਾਰ ਕਰਦਾ ਹੈ ਤੇ ਨਿਰੰਤਰ ਅੱਗੇ ਵਧਦਾ ਤੁਰਿਆ ਜਾਂਦਾ ਹੈ। ਨਾਵਲ ਦੇ ਵਿੱਚੋਂ ਸਾਹਸ, ਦਲੇਰੀ, ਨਿਰਾਸ਼ ਨਾ ਹੋਣਾ ਤੇ ਫਰਜ਼ਾਂ ਪ੍ਰਤੀ ਸੁਚੇਤ ਰਹਿਣ ਦੀ ਜਿਹੜੀ ਇੱਕ ਪ੍ਰੇਰਨਾ ਮਿਲਦੀ ਹੈ। ਤੇ ਨਾਵਲ ਦਾ ਜਿਹੜਾ ਮੁੱਖ ਪਾਤਰ ਹੈਗਾ ਮਿਸਟਰ ਫਾਗ, ਉਹ ਹਰ ਉਹ ਸਾਧਨ ਜਿਹਦੇ ਨਾਲ ਉਹ ਆਪਣੀ ਸ਼ਰਤ ਨੂੰ ਜਿੱਤ ਸਕੇ ਤੇ ਸਮੇਂ ਸਿਰ ਉੱਤੇ ਉਹ ਯਾਤਰਾ ਨੂੰ ਸੰਪੂਰਨ ਕਰ ਸਕੇ, ਇਸ ਲਈ ਉਹ ਹਰ ਤਰ੍ਹਾਂ ਦਾ ਸਾਧਨ ਵਰਤਦਾ ਗਾ, ਜਿਹਦੇ ਵਿੱਚ ਛੋਟੀ ਕਿਸ਼ਤੀ, ਸਟੀਮਰ ਜਹਾਜ਼ ਹੋ ਗਿਆ, ਗੱਡੀ ਹੋ ਗਿਆ, ਹਾਥੀ ਹੋ ਗਿਆ, ਪਾਲਕੀ, ਇਹੋ ਜਿਹੇ ਸਾਧਨਾਂ ਦੀ ਵਰਤੋਂ ਕਰਦਾ ਤੁਰਿਆ ਆਉਂਦਾ ਹੈ। ਤੇ ਅੰਤ ਦੇ ਵਿੱਚ ਉਹ ਬਿਲਕੁਲ ਸਮੇਂ ਦੇ ਉੱਤੇ ਹੀ ਆਪਣੀ ਯਾਤਰਾ ਨੂੰ ਸੰਪੂਰਨ ਕਰਦਾ ਹੈ ਤੇ ਸ਼ਰਤ ਜਿੱਤ ਲੈਂਦਾ ਗਾ, ਜਿਸ ਤੋਂ ਇਹ ਸਿੱਧ ਹੁੰਦਾ ਹੈ ਵੀ ਜੇ ਕੋਈ ਵੀ ਬੰਦਾ ਇੱਕ ਫੋਕਸ ਰੱਖ ਕੇ ਚੱਲੇ ਤੇ ਨਿਰੰਤਰਨ ਅੱਗੇ ਵਧਦਾ ਤੁਰਿਆ ਚੱਲੇ ਤਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਉਸਨੂੰ ਪ੍ਰਾਪਤ ਨਾ ਹੋਵੇ। ਮੇਨ ਮਕਸਦ ਕੀ ਆ? ਤੁਹਾਡੀ ਇੱਕ ਰੁਚੀ ਹੋਣੀ ਚਾਹੀਦੀ ਆ, ਤੁਹਾਡਾ ਇੱਕ ਸਾਹਸ ਹੈ ਜਿਹੜਾ ਬਰਕਰਾਰ ਰਹਿਣਾ ਚਾਹੀਦਾ ਹੈ, ਤਾਂ ਜੋ ਤੁਸੀਂ ਜੋ ਪਾਉਣਾ ਚਾਹੁੰਦੇ ਹੋ ਉਸ ਤੱਕ ਪਹੁੰਚ ਸਕੋ। ਤੇ ਨਾਵਲਕਾਰ ਨੇ ਇਹੋ ਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਪਾਠਕ ਵਰਗ ਨੂੰ ਵੀ ਤੁਹਾਡਾ ਕੋਈ ਫੋਕਸ ਹੋਣਾ ਚਾਹੀਦਾ ਹੈ, ਕੋਈ ਪਾਉਣ ਦੀ ਇੱਛਾ ਹੋਣੀ ਚਾਹੀਦੀ ਹੈ, ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ। ਤਾਂ ਆਪਣੇ ਕਿਸੇ ਵੀ ਗੋਲ ਨੂੰ ਪ੍ਰਾਪਤ ਕਰ ਸਕਦੇ ਹੋ। ਅਤੇ ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਨਾਵਲ ਨੂੰ ਪੜ੍ਹੋ ਅਤੇ ਬੱਚਿਆਂ ਨੂੰ ਵੀ ਪੜ੍ਹਨ ਦੇ ਲਈ ਪ੍ਰੇਰਿਤ ਕਰੋ। ਅਤੇ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਬਾਲ ਸਾਹਿਤ ਦੇ ਨਾਲ ਮਾਪਿਆਂ ਅਤੇ ਬੱਚਿਆਂ ਨੂੰ ਜੋੜਨ ਦਾ, ਤਾਂ ਜੋ ਉਹਨਾਂ ਦੇ ਵਿੱਚ ਜਿਹੜਾ ਅੱਜ ਦੇ ਸਮੇਂ ਵਿੱਚ ਬਹੁਤ ਸਾਰੀਆਂ ਗਿਰਾਵਟਾਂ ਆ ਰਹੀਆਂ ਨੇਗੀਆਂ, ਉਹਨਾਂ ਤੋਂ ਦੂਰ ਕੀਤਾ ਜਾ ਸਕੇ ਜਾਂ ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਸੁਧਾਰ ਕੀਤਾ ਜਾ ਸਕੇ। ਇਹੋ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਉਮੀਦ ਕਰਦੀ ਹਾਂ ਤੁਹਾਨੂੰ ਚੰਗਾ ਲੱਗੇਗਾ। ਧੰਨਵਾਦ।